ਮਾਨਯੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਅ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਅ, ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਸੀ, ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਬਜੀਤ ਸਿੰਘ ਉਹਨਾਂ ਨੇ ਇੱਕ ਅ, ਦੌਰਾਨੇ ਗਸ਼ਤ ਚੰਦੂ ਵਡਾਲਾ ਪਿੰਡ ਦੇ ਵਿੱਚ ਜੋਬਨਪ੍ਰੀਤ ਸਿੰਘ ਸਨ of Kashmir Singh ਨੂੰ ਸ਼ੱਕ ਦੇ ਬਿਨਾਹ ਤੇ ਕਾਬੂ ਕੀਤਾ ਸੀ। ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਕੁਮਾਰ ਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ ਪੰਜ ਪੰਜ ਸੌ ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ, ਜਿੱਤੇ ਅਸੀਂ ਇੱਕ ਇੱਕ ਨੰਬਰ ਐਫ ਆਈ ਆਰ ਜਿਹੜੀ ਹੈ ਦੋ ਹਜ਼ਾਰ ਪੱਚੀ ਦੀ ਕਲਾਨੌਰ ਥਾਣੇ ਜਿਹੜੀ ਰਜਿਸਟਰ ਕੀਤੀ।
ਸਰ, ਹੈਰੋਇਨ ਕਿੱਥੋਂ ਆਈ ਸੀਗੀ?
ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ। ਇਹਦਾ ਅ, ਜਿਹੜਾ ਅ, ਇਹਦੇ ਵਿੱਚ ਅਸੀਂ ਇੱਕ ਹੋਰ ਅ, ਇਹਦੇ ਚ ਮਨਜੋਤ ਸਿੰਘ ਨਾਂ ਦਾ ਇੱਕ ਜਿਹੜਾ ਅ, ਭਗੌੜਾ ਹੈ ਲੜਕਾ, ਉਹਦੇ ਉਹ ਉਹਨੂੰ ਅਸੀਂ ਉਨੱਤੀ 'ਚ ਨਾਮਜ਼ਦ ਕੀਤਾ ਹੈ। ਉਹਦੇ ਡਾਇਰੈਕਟ ਲਿੰਕ ਸੀ, ਉਹ- ਉਹਨੇ ਬਣਾਏ ਸੀ ਤੇ ਪਾਰ ਤੇ ਉੱਥੋਂ ਪਾਰੋਂ ਹੀ ਆਈ ਹੈ ਹੋਈ ਤੇ ਅ, ਹਾਂ, ਵਾਇਆ ਡਰੋਨ ਹੀ ਆਈ ਹੈ।
ਡਰੋਨ ਹੀ ਆਈ ਹੈ?
ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਇਹ ਜਿਹੜਾ
ਬੈਕਵਰਡ ਬੈਕਵਰਡ ਕੀ ਲਿੰਕਸ ਹੈ ਇਹਨਾਂ ਦੇ?
ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਬਣਨੇ ਆ ਤੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ, ਉਹ ਤੋਂ ਪਹਿਲਾਂ ਇਹਨਾਂ ਨੂੰ ਕਾਬੂ ਕਰ ਲਿਆ।
ਔਰ ਰਿਕਾਰਡ ਇਹਨਾਂ ਦਾ?
ਰਿਕਾਰਡ ਅਜੇ ਜਿਹੜਾ ਜੋਬਨਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ, ਉਹ ਫਸਟ ਮੁਕੱਦਮਾ ਇਹ ਤੇ ਦਰਜ ਹੋਇਆ।
ਇਹਦੇ ਪਿੱਛੇ ਕੋਈ ਅਹ ਪਹਿਲਾਂ ਵੀ ਗੱਲਬਾਤ ਚੈਟ ਚਾੜੀ ਚੈਟ ਚੂਟ ਕਰਦਾ ਸੀ ਜਾਂ ਕਿੱਦਾਂ ਕਰਦਾ ਸੀ, ਕਾਲਿੰਗ ਕਰਦਾ ਸੀ?
ਹਾਂ, ਉਹ ਅਸੀਂ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਹਾਂ, ਉਹਦੇ ਵਾਸਤੇ ਅਸੀਂ ਚਾਰ ਦਿਨ ਦਾ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਉਹ ਇਹਦੀ ਪੁੱਛਗਿੱਛ ਦੇ ਵਿੱਚ ਦੇ ਦੌਰਾਨ ਤਫਤੀਸ਼ ਜਿਹੜੀ ਗੱਲ ਅੱਗੇ ਲਿਆਊਗੀ ਲਿਆਂਦੀ ਜਾਊਗੀ।
ਜਿਹੜੀ ਨਾ ਗ੍ਰਿਫਤਾਰੀ ਕੀਤੀ ਗਈ ਹੈ, ਇਹ ਨੌਜਵਾਨ ਕੀ ਇਨਵੋਲਵਮੈਂਟ ਹੈਗੀ ਇਹਦੀ?
ਇਹ ਇਹਦੇ ਕੋਲ ਤੇ ਬਰਾਮਦਗੀ ਹੋਈ ਹੈ ਨਾ ਜੋਬਨਪ੍ਰੀਤ ਸਿੰਘ ਕੋਲੋਂ, ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੇ ਇਹਨੂੰ ਸ਼ੱਕ ਤੇ ਬਣਾ ਤੇ ਜਦੋਂ ਕਾਬੂ ਕੀਤਾ ਤੇ ਇਹਦੇ ਕੋਲ ਬਰਾਮਦਗੀ ਹੋਈ।
ਅਸਾਈਨਮੈਂਟ ਉਹਦੀ ਹੀ ਦੂਸਰੀ?
ਹਾਂ, ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ, ਜਿਨ੍ਹਾਂ ਨੇ ਸਾਂਝੀ ਤੌਰ ਤੇ ਅੱਗੇ ਇਹਨਾਂ ਨੇ ਵਰਤਣੀ ਸੀ, ਪਰ ਉਸ ਤੋਂ ਪਹਿਲਾਂ ਹੀ ਕਾਬੂ ਆ ਗਿਆ।
ਕਿੱਥੇ ਪਹੁੰਚਾਉਣੀ ਸੀ? ਇਹ ਕਿਹੜੇ ਇਲਾਕੇ 'ਚ ਵੇਚਦੇ ਬੁੱਧੇ ਜਾਂ ਕਿੱਦਾਂ ਸਪਲਾਈ ਕਰਦੇ ਸੀ?
ਨਹੀਂ ਨਹੀਂ, ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁੱਛਗਿੱਛ ਦੇ ਵਿੱਚ ਜੋ ਅੱਗੇ ਆਊਗੀ ਗੱਲ ਉਹ ਦੱਸੀ ਜਾਊ।
ਇਹ ਲੜਕਾ ਪਹਿਲੇ ਵੀ ਕਰਦਾ ਰਿਹਾ ਕੰਮ?
ਹਾਂ, ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ, ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ। ਹੁਣ ਜ- ਜਦੋਂ ਆਇਆ ਤੇ ਫਿਰ ਇੱਥੇ ਮੁਕੱਦਮਾ ਦਰਜ ਕਰ ਦਿੱਤਾ।
ਬਾਰਡਰ ਏਰੀਆ ਦੇ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ, ਉੱਥੇ ਕਿਸ ਤਰ੍ਹਾਂ ਦੀ ਗਸ਼ਤ ਕੀਤੀ ਜਾ ਰਹੀ ਹੈ ਜਿਹੜੀ ਅਜਿਹੀਆਂ ਅਸਾਈਨਮੈਂਟ?
ਨਹੀਂ, ਉੱਥੇ ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਉੱਥੇ ਅਸੀਂ ਜਿਹੜੇ ਆਪਣੀ ਨਾਕੇਬੰਦੀ ਮਜ਼ਬੂਤ ਕੀਤੀ ਆ ਹੋਰ, ਜਿਵੇਂ ਸਾਡੀ ਦੋਸਤਪੁਰ ਚੌਂਕੀ ਹੈ, ਉਹਨੂੰ ਅਸੀਂ ਸਟਰੈਂਥਨ ਕੀਤਾ ਆ, ਉੱਥੇ ਗਸ਼ਤ ਕੀਤੀ ਜਾ ਰਹੀ ਹੈ। ਸਾਰੇ ਇਲਾਕੇ ਦੇ ਵਿੱਚ ਨਾਲ ਨਾਲ ਬਾਰਡਰ ਦੇ ਅਸੀਂ ਗਸ਼ਤ ਕਰ ਰਹੇ ਹਾਂ।